ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, Facebook page ਤੇ। ਜੋ ਕਿਸਾਨ ਭਰਾ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਇਹ ਵੀਡੀਓ ਬਣਾਉਣ ਲੱਗੇ ਆ ਪਿੰਡ ਰਸੂਲਪੁਰ, ਬਾਪੂ ਦਲੀਪ ਸਿੰਘ, ਬਾਈ ਹਰਜਿੰਦਰ ਡੈਰੀ ਵਾਲੇ ਦੇ ਘਰੇ। ਬਾਈ ਹਰਜਿੰਦਰ ਡੈਰੀ ਵਾਲੇ ਦੇ ਘਰੇ ਜੋ ਤੁਹਾਨੂੰ ਸਕਰੀਨ ਤੇ ਮੱਝ ਦਿਖ ਰਹੀ ਹੈ, ਮੁਰ੍ਹਾ ਨਸਲ ਦੀ ਬਹੁਤ ਟੌਪ ਕਲਾਸ ਦੀ ਮੱਝ ਆ। ਇਹ ਕਾਫੀ ਟਾਈਮ ਤੋਂ ਰਿਪੀਟਰ ਸੀ। ਇਹਦੀ ਗੱਲਬਾਤ ਕਰਦੇ ਆ ਬਾਈ ਨਾਲ, ਸਾਰੀ ਡਿਟੇਲ ਲੈਂਦੇ ਆਪਾਂ ਵੀ ਕੀ ਇਹਦਾ ਕਿੰਨੇ ਟਾਈਮ ਤੋਂ ਰਿਪੀਟਰ ਸੀ, ਕਿੰਨਾ ਕੁ ਟਾਈਮ ਨੂੰ ਸੂਈ ਨੂੰ ਹੋਇਆ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦੋ ਸਾਲ ਹੋ ਗਏ ਜੀ।
ਦੋ ਸਾਲ।
ਹਾਂਜੀ।
ਤੇ ਉਸ ਤੋਂ ਬਾਅਦ 'ਚ ਤੁਸੀਂ ਮੰਨ ਲਾ ਵੀ ਕਿੰਨਾ ਕੁ ਸੰਘਰਸ਼ ਕੀਤਾ ਇਹ 'ਤੇ?
ਪੂਰੇ ਸੰਘਰਸ਼ ਕੀਤਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚਾਰ ਪੰਜ ਵਾਰੀ ਰਿਪੀਟ ਕਰਾਈ ਸੀ। ਤੇ ਉਦੋਂ ਰਹੀ ਨਹੀਂ।
ਠੀਕ ਹੈ ਜੀ। ਹਾਂਜੀ।
ਤੇ ਫਿਰ ਤੁਹਾਡੇ ਵਾਲੀ ਦਵਾਈ ਦੇ ਨਾਲ ਤੇ ਪਹਿਲੇ ਜੰਪ ਹੀ ਰਹਿ ਗਈ।
ਹਾਂਜੀ। ਠੀਕ ਹੈ। ਜਿਹੜੀ ਆਪਣੀ ਦਵਾਈ ਦਿੱਤੀ, ਦਵਾਈ ਦੇਣ ਤੋਂ ਬਾਅਦ 'ਚ ਸਾਂਭ ਤੋਂ ਕਰਾਈ ਸੀ?
ਹਾਂਜੀ ਹਾਂਜੀ।
ਸਾਂਭ ਤੋਂ ਕਰਾਉਣ ਬਾਅਦ ਪਹਿਲੇ ਜੰਪ ਤੇ ਰਹੀ?
ਹਾਂਜੀ, ਪਹਿਲੇ ਜੰਪ।
ਅੱਜ ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ ਹੋਈ ਹੈ?
ਇਹ ਜੀ ਤਿੰਨ ਮਹੀਨੇ ਤੋਂ ਉੱਪਰ।
ਤਿੰਨ ਮਹੀਨੇ ਤੋਂ ਉੱਪਰ ਗੱਭਣ ਚੈੱਕ।
ਹਾਂ, ਹਾਂਜੀ ਹਾਂਜੀ।
ਅੱਜ ਮਨ ਨੂੰ ਕਿੰਨੀ ਕੁ ਖੁਸ਼ੀ ਹੈ ਜੀ?
ਪੂਰੀ ਖੁਸ਼ੀ ਆ ਜੀ।
ਹਾਂਜੀ।
ਜਿੱਥੇ ਹੁਣ ਪਸ਼ੂ ਜਦੋਂ ਰਾਸ ਆ ਜੇ, ਫਿਰ ਖੁਸ਼ੀ ਹੀ ਖੁਸ਼ੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ।
ਜਿਹੜੇ ਹੋਰ ਵੀਰ ਭਰਾ ਬਈ ਚੰਗੀਆਂ ਚੰਗੀਆਂ ਮੱਝਾਂ ਕੱਟਿਆਂ ਨੂੰ, ਬੁੱਚੜਾਂ ਨੂੰ ਵੇਚੀ ਜਾਂਦੇ ਆ, ਕੋਈ ਇੱਕ ਅੱਧਾ ਸ਼ਬਦ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ ਹਾਂਜੀ। ਅਸੀਂ ਤਾਂ ਕਹਿੰਦੇ ਆ ਵੀ ਤੁਹਾਡੀ ਦਵਾਈ ਦਾ ਟ੍ਰੀਟਮੈਂਟ ਕਰਨਾ ਚਾਹੀਦਾ ਤੇ ਸਾਨੂੰ ਵੱਢਣ ਵਾਲੇ ਨੂੰ ਨਹੀਂ ਪਸ਼ੂ ਦੇਣੇ ਚਾਹੀਦੇ।
ਹਾਂਜੀ। ਬਿਲਕੁਲ ਜੀ।
ਤੇ ਵੀ ਆਪਾਂ ਕਿਉਂ ਉਧਰ ਨੁਕਸਾਨ ਕਰਨਾ, ਆਪਾਂ ਆਪਦੇ ਪਸ਼ੂ ਖਰਾਬ ਕਰਦੇ ਆ, ਨਾਲੇ ਵੱਢਣ ਵਾਲੇ ਥਾਂ ਜਾਂਦੇ ਆ।
ਬਿਲਕੁਲ ਜੀ ਬਾਈ, ਪਹਿਲਾਂ ਸਵਾ ਡੇਢ ਲੱਖ ਦਾ ਜਾਨਵਰ ਲੈਂਦੇ ਆ, ਸਾਲ ਡੇਢ ਸਾਲ ਦੁੱਧ ਪੀ ਗਿਆ ਉਹਦਾ, ਮੁੜ ਕੇ ਆਪਾਂ ਉਹੀ ਮਤਲਬ ਬੁੱਚੜਾਂ ਨੂੰ ਫੜਾ ਦਿੰਦੇ ਆ।
ਇਹ ਗੱਲਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਹਾਂਜੀ ਹਾਂਜੀ। ਹਾਂਜੀ, ਹਾਂਜੀ।
ਪਹਿਲਾਂ ਤਾਂ ਪੁੱਤਾਂ ਵਾਂਗੂ ਪਾਲਦੇ ਆ, ਸਾਂਭਦੇ ਆ, ਮੁੜ ਕੇ ਵੱਢਣ ਵਾਲ ਨੂੰ ਦਿੰਦੇ ਆ।
ਹਾਂਜੀ, ਹਾਂਜੀ।
ਬਈ ਉਹ ਕਿਤੇ ਨਾ ਕਿਤੇ ਦੁੱਖ ਮਹਿਸੂਸ ਜਿਹਾ ਹੁੰਦਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਾਂ ਨੂੰ ਉਹਨੇ ਸਾਰੇ ਪਰਿਵਾਰ ਨੂੰ ਉਹਨੇ ਆਪਾਂ ਨੂੰ ਸਾਂਭਿਆ, ਪਾਲਿਆ, ਦੁੱਧ ਪਿਆਇਆ, ਮੁੜ ਕੇ ਆਪਾਂ ਚਾਹੀ ਸੜਤਾ, ਨਾਲੇ ਉਹਦਾ ਆਪਣੀ ਰਕਮ ਦਾ ਕਿੰਨਾ ਘਾਟਾ ਪਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿਸਾਨ ਭਰਾਵੋ, ਇਸ ਤਰ੍ਹਾਂ ਦੀ ਆਪਾਂ ਇਹ ਨਹੀਂ ਕਹਿੰਦੇ ਵੀ ਸਾਡੇ ਤੋਂ ਦਵਾਈ ਲਓ, ਆਪਦੇ ਆਪ ਨੂੰ ਪ੍ਰਮੋਟ ਨਹੀਂ ਕਰਦੇ। ਇਹਦਾ ਮੇਨ ਮਕਸਦ ਇਹੀ ਆ ਵੀ ਪਸ਼ੂਆਂ ਦਾ ਰਿਪੀਟਰ ਦਾ ਹੱਲ ਹੈਗਾ। ਜਿੰਨੇ ਟਾਈਮ ਦਾ ਪਸ਼ੂ ਮਰਜ਼ੀ ਰਿਪੀਟਰ ਹੋਵੇ, ਉਹਦਾ ਸੋਲਿਊਸ਼ਨ ਹੋ ਸਕਦਾ ਜੇ ਸਹੀ ਢੰਗ ਨਾਲ ਟ੍ਰੀਟਮੈਂਟ ਕਰਾਂਗੇ। ਆ ਤੁਹਾਡੇ ਸਾਹਮਣੇ ਆ, ਦੋ ਸਾਲ ਦੀ ਰਿਪੀਟਰ ਮੱਝ ਦਵਾਈ ਦੇਣ ਤੋਂ ਬਾਅਦ ਪਹਿਲੇ ਜੰਪ ਤੇ ਕਨਸੀਵ ਹੋਈ ਆ। ਤੁਸੀਂ ਵੀ ਜੇ ਤੁਹਾਡੇ ਕੋਈ ਚੰਗੀਆਂ ਵਹਿੜਾਂ ਜਾਂ ਝੋਟੀਆਂ ਰਿਪੀਟਰ ਆ, ਉਹਦਾ ਸਹੀ ਢੰਗ ਨਾਲ ਇਲਾਜ ਕਰਾਓ। ਜੇ ਫਿਰ ਵੀ ਨਹੀਂ ਕਨਸੀਵ ਹੁੰਦੀਆਂ, ਲਾਸਟ ਦੇ ਵਿੱਚ ਆਪਣੇ ਨਾਲ ਸੰਪਰਕ ਕਰ ਲਓ। ਦਵਾਈ ਦੇਣ ਤੋਂ ਬਾਅਦ ਚ ਹੰਡਰਡ ਪਰਸੈਂਟ ਪਸ਼ੂ ਕਨਸੀਵ ਹੋਊਗਾ। ਆਪਣੀ ਮੈਡੀਸਨ ਦਾ ਜੋ ਕੋਰਸ ਆ, ਇੱਕ ਮਹੀਨੇ ਦਾ ਕੋਰਸ ਆ, ਇੱਕ ਮਹੀਨੇ ਦੇ ਵਿੱਚ ਵਿੱਚ ਪਸ਼ੂ ਬੋਲ ਪੈਂਦਾ। ਉਸੇ ਹੀਟ ਤੇ ਪਹਿਲੇ ਜੰਪ ਤੇ ਪਸ਼ੂ ਕਨਸੀਵ ਕਰੂਗਾ। ਰਿਜ਼ਲਟ ਤੁਹਾਡੇ ਸਾਹਮਣੇ ਆ। ਇਸ ਤਰ੍ਹਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਇਹਨਾਂ ਬੇਜ਼ੁਬਾਨਿਆਂ ਦੀ ਬੁੱਚੜਾਂ ਤੋਂ ਜਾਨਾਂ ਬਚ ਸਕਣ। ਮਿਲਾਂਗੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।